ਬਹੁਤ ਧੰਨਵਾਦ ਜੀ। ਹੁਣ ਬਾਈ ਗੁਰਦਿਆਲ ਸਿੰਘ ਦੀ ਬੇਟੀ ਜਾਗੋ, ਉਹ ਕੁਝ ਗੱਲਾਂ ਤੁਹਾਡੇ ਨਾਲ ਕਰਨਗੇ। ਉਸ ਤੋਂ ਬਾਅਦ ਆਪਾਂ ਜਿਹੜੀ ਅੱਜ ਦੀ ਇਹ ਇਕੱਤਰਤਾ ਹੈ, ਇਹ ਲਾਲ ਸਲਾਮ ਸਮਾਗਮ ਹੈ ਜਿਹੜਾ, ਉਹ ਸਮਾਪਤ ਕਰਾਂਗੇ। ਤੁਸੀਂ ਸਭਨਾਂ ਨੇ ਖਾਣਾ ਖਾ ਕੇ ਜਾਣਾ ਹੈ। ਪਰਿਵਾਰ ਵੱਲੋਂ ਖਾਣੇ ਦਾ ਇੰਤਜ਼ਾਮ ਕੀਤਾ ਹੋਇਆ ਹੈ। ਤੇ ਹੁਣ ਜਾਗੋ।
ਵੈਸੇ ਤਾਂ ਹਰੇਕ ਪਿਓ ਧੀ ਦਾ ਰਿਸ਼ਤਾ ਜਿਹੜਾ ਉਹ ਅਣਮੁੱਲਾ ਹੀ ਹੁੰਦਾ। ਹਰੇਕ ਧੀ ਨੂੰ ਆਪਣੇ ਪਿਓ ਦੀ ਹਮੇਸ਼ਾ ਇੱਕ ਸਪੋਰਟ ਰਹਿੰਦੀ ਹੈ, ਪਰ ਮੈਨੂੰ ਲੱਗਦਾ ਕਿ ਮੈਂ ਉਸ ਤੋਂ ਵੱਧ ਖੁਸ਼ਨਸੀਬ ਹਾਂ ਕਿ ਮੈਨੂੰ ਪਾਪਾ ਵਰਗੇ ਪਿਓ ਮਿਲੇ। ਜਿਵੇਂ ਮੰਮੀ ਪਹਿਲਾਂ ਗੱਲ ਕਰਕੇ ਗਏ ਆ ਕਿ ਸਾਨੂੰ ਜੋ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਰਾਹ ਚੁਣਿਆ ਅਤੇ ਜਿਵੇਂ ਉਹ ਉਹਦੇ ਲਈ ਕਾਰਜਸ਼ੀਲ ਰਹੇ ਸਾਰੀ ਉਮਰ, ਉਸ ਕਰਕੇ ਮਿਲਣ ਦੇ ਜਿਹੜੇ ਮੌਕੇ ਸੀ ਉਹ ਬਹੁਤ ਘੱਟ ਸੀ। ਪਰ ਜਦ ਜਿੰਨਾ ਵੀ ਸਮਾਂ ਉਹ ਮਿਲੇ, ਮੈਨੂੰ ਕਦੇ ਇਹ ਨਹੀਂ ਮਹਿਸੂਸ ਹੋਣ ਦਿੱਤਾ ਕਿ ਹਾਂ, ਮੈਂ ਤੁਹਾਡੇ ਕੋਲ ਨਹੀਂ ਰਹਿੰਦਾ। ਜਾਂ ਮੈਂ ਇਹ ਕਹਿ ਸਕਦੀ ਹਾਂ ਕਿ ਆਮ ਘਰਾਂ ਦੇ ਵਿੱਚ ਕਈ ਵਾਰ ਹੁੰਦਾ ਹੋ ਕਿ ਤੁਸੀਂ ਹਰ ਵਕਤ ਇਕੱਠੇ ਰਹਿੰਦੇ ਹੋ, ਕੋਲੇ ਰਹਿੰਦੇ ਹੋ, ਪਰ ਫਿਰ ਵੀ ਉਹ ਰਿਸ਼ਤਾ ਜਿਹੜਾ ਉਹ ਨਹੀਂ ਬਣ ਪਾਉਂਦਾ। ਪਰ ਪਾਪਾ ਨੂੰ ਲੈ ਕੇ ਇਹ ਕਹਿ ਸਕਦੀ ਹਾਂ ਮੈਂ ਕਿ ਜਿਹੜੇ ਵਿਚਾਰਾਂ ਨੂੰ ਉਹ ਲੈ ਕੇ ਚੱਲੇ, ਖਾਸ ਤੌਰ ਤੇ ਜਿਵੇਂ ਮੰਮੀ ਗੱਲ ਕਰਕੇ ਗਏ ਆ ਵੀ ਔਰਤ ਦੀ ਬਰਾਬਰੀ, ਔਰਤ ਨੇ ਫੈਸਲੇ ਕਿਵੇਂ ਲੈਣੇ ਨੇ, ਇਹ ਗੱਲ ਸਿਰਫ ਉਹਨਾਂ ਦੀ ਕਹਿਣ ਵਿੱਚ ਨਹੀਂ ਸੀ ਜਾਂ ਇਹ ਨਹੀਂ ਸੀ ਕਿ ਬਾਹਰ ਕੁਝ ਹੋਰ ਕਹਿੰਦੇ ਸੀ ਤੇ ਘਰ ਵਿੱਚ ਉਹ ਨਹੀਂ ਸੀ ਹੁੰਦਾ। ਸਗੋਂ ਮੈਂ ਦੇਖਿਆ ਕਿ ਘਰ ਦੇ ਵਿੱਚ ਬਰਾਬਰੀ, ਬਰਾਬਰੀ ਤੋਂ ਵੀ ਵੱਧ ਜੇ ਮੈਂ ਕਹਾਂ ਕਿ ਉਹ ਅਧਿਕਾਰ ਮੰਮੀ ਨੂੰ ਦਿੱਤੇ ਹੋਏ ਸੀ ਜੋ ਵੀ ਫੈਸਲੇ ਲੈਣੇ ਨੇ। ਇਸ ਨੂੰ ਮੈਂ ਇੱਕ ਇਸ ਰੂਪ ਦੇ ਵਿੱਚ ਉਦਾਹਰਨ ਦੇ ਤੌਰ ਤੇ ਦੱਸ ਸਕਦੀ ਹਾਂ ਕਿ ਜਿਵੇਂ ਆਪਣੀ ਪੜ੍ਹਾਈ ਦਾ ਫੈਸਲਾ ਲੈਣਾ, ਉਹਦੇ ਵਿੱਚ ਉਹਨਾਂ ਨੇ ਮੈਨੂੰ ਕਦੇ ਇਹ ਨਹੀਂ ਥੋਪਿਆ ਕਿ ਹਾਂ ਤੂੰ ਇਹੀ ਪੜ੍ਹਨਾ। ਹਾਂ, ਗੱਲਾਂ ਕਰ ਲੈਂਦੇ ਸੀ ਵੀ ਇਹਦਾ ਇਹ ਫਾਇਦਾ ਹੋ ਸਕਦਾ, ਇਹਦਾ ਇਹ ਫਾਇਦਾ ਹੋ ਸਕਦਾ, ਪਰ ਜੋ ਅੰਤਮ ਨਿਰਣਾ ਹੋਊਗਾ ਉਹ ਮੈਂ ਆਪ ਲੈਣਾ, ਉਹ ਤੂੰ ਹੀ ਲੈਣਾ। ਇਸੇ ਤਰ੍ਹਾਂ ਜੀਵਨ ਸਾਥੀ ਦੀ ਚੋਣ ਕਰਨ ਦੇ ਵਿੱਚ ਬਹੁਤ ਵਾਰੀ ਮੈਂ ਦੇਖਿਆ ਕਿ ਆਪਣੇ ਆਪ ਨੂੰ ਅਗਾਂਹ ਵਧੂ ਕਹਿਣ ਵਾਲੇ, ਪ੍ਰੋਗਰੈਸਿਵ ਕਹਿਣ ਵਾਲੇ ਇਹੋ ਜਿਹੇ ਫੈਸਲਿਆਂ ਤੇ ਆ ਕੇ ਬਹੁਤ ਸੀਮਿਤ ਹੋ ਜਾਂਦੇ ਨੇ। ਉਹਨਾਂ ਦੀਆਂ ਜਿਹੜੀਆਂ ਆਪਦੀਆਂ ਨਿੱਜੀ ਰਾਇਵਾਂ ਹੁੰਦੀਆਂ ਨੇ, ਉਹ ਉੱਪਰ ਦੀ ਹੋ ਜਾਂਦੀਆਂ ਨੇ, ਪਰ ਨਹੀਂ, ਉਹਨਾਂ ਨੇ ਮੈਨੂੰ ਖੁੱਲ੍ਹ ਹੈ ਜਿਹੜੀ ਉਹ ਦਿੱਤੀ। ਮੈਂ ਆਪਣੇ ਮਾਪਿਆਂ ਦੀ ਇਕਲੌਤੀ ਧੀ ਹਾਂ। ਛੋਟੀ ਹੁੰਦੀ ਨੂੰ ਇਹ ਗੱਲ ਇੰਨੀ ਸਮਝ ਨਹੀਂ ਸੀ ਆਉਂਦੀ। ਅਕਸਰ ਹੀ ਕੁੜੀਆਂ ਪੁੱਛ, ਲੇਡੀਜ਼ ਪੁੱਛ ਲੈਂਦੀਆਂ ਸੀ ਵੀ ਭਾਈ ਤੇਰੇ ਭਰਾ ਹੈਗਾ? ਮੈਂ ਕਹਿਣਾ ਨਹੀਂ। ਤਾਂ ਉਹਨਾਂ ਨੇ ਬਹੁਤ ਮੇਰੇ ਨਾਲ ਹਮਦਰਦੀ ਜਤਾਉਣੀ ਵੀ ਜਿਹਨੂੰ ਕਹਿੰਦੇ ਹੁੰਦੇ ਵੀ ਰੱਬ ਤੈਨੂੰ ਚੱਲ ਭਰਾ ਦੇ ਦਿੰਦਾ। ਇਹ ਗੱਲ ਮੇਰੇ ਖਿਆਲ 'ਚ ਮੈਂ ਘਰੇ ਕੀਤੀ ਹੋਊ ਆ ਕੇ। ਤਾਂ ਮੈਂ ਸ਼ਾਇਦ ਦਸ ਸਾਲਾਂ ਦੀ ਸੀ, ਪਾਪਾ ਨੇ ਮੈਨੂੰ ਇੱਕ ਚਿੱਠੀ ਲਿਖੀ। ਉਹ ਚਿੱਠੀ ਉਹਨਾਂ ਨੇ ਲਿਖੀ ਰੱਖੜੀ ਦੇ ਸੰਦਰਭ ਦੇ ਵਿੱਚ ਕਿ ਰੱਖੜੀ ਦਾ ਤਿਉਹਾਰ ਜਾਂ ਇੱਕ ਭਰਾ ਦੀ ਮਹੱਤਤਾ ਆਪਣੇ ਸਮਾਜ ਦੇ ਵਿੱਚ ਕਿਉਂ ਦਰਸਾਈ ਜਾਂਦੀ ਹੈ। ਬਹੁਤ ਛੋਟੀਆਂ ਛੋਟੀਆਂ ਉਦਾਹਰਨਾਂ ਦੇ ਕੇ ਉਹਨਾਂ ਨੇ ਮੈਨੂੰ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਜਿਹੜਾ ਇਹ ਸਮਾਜ ਹੈ, ਇਹ ਮਰਦ ਪ੍ਰਧਾਨ ਸਮਾਜ ਹੈ, ਇਹਦੀਆਂ ਜਿਹੜੀਆਂ ਕਦਰਾਂ ਕੀਮਤਾਂ ਨੇ, ਜਿਹੜੀਆਂ ਵੈਲਿਊਜ਼ ਨੇ ਪਿਛਲੀਆਂ, ਉਹ ਇਸ ਤਰ੍ਹਾਂ ਦੀਆਂ ਚੱਲੀਆਂ ਆਉਂਦੀਆਂ ਨੇ ਜਿਹਦੇ ਵਿੱਚ ਇੱਕ ਮੁੰਡੇ ਨੂੰ ਮੰਨਿਆ ਜਾਂਦਾ ਕਿ ਮੁੰਡਾ ਪਰਿਵਾਰ ਦੇ ਵਿੱਚ ਹੋਣਾ ਜ਼ਰੂਰੀ ਹੁੰਦਾ। ਪਰ ਨਹੀਂ, ਉਹਨਾਂ ਨੇ ਮੈਨੂੰ ਕਿਹਾ ਵੀ ਰੱਖੜੀ ਹੈ ਜਿਹੜੀ, ਇਹ ਆਮ ਤੌਰ ਤੇ ਕੁੜੀਆਂ ਮਨਾਉਂਦੀਆਂ ਨੇ ਵੀ ਭਰਾ ਦੇ ਬੰਨ੍ਹਦੀਆਂ ਵੀ ਰੱਖਿਆ ਕਰੂਗਾ ਮੇਰੀ, ਪਰ ਉਹ ਕਹਿੰਦੇ ਵੀ ਜਿਹੜੀ ਇਹ ਰੱਖਿਆ ਇਹ ਕਿਸੇ ਨੂੰ ਵੀ ਲੋੜ ਹੋ ਸਕਦੀ ਹੈ, ਭਾਵੇਂ ਉਹ ਕੋਈ ਕੁੜੀ ਹੋਵੇ, ਭਾਵੇਂ ਕੋਈ ਉਹ ਮੁੰਡਾ ਹੋਵੇ, ਕੋਈ ਵੱਡਾ ਹੋਵੇ, ਕੋਈ ਛੋਟਾ ਹੋਵੇ, ਕਿ ਰੱਖਿਆ ਜਿਹੜੀ ਉਹ ਸਿਰਫ ਇੱਕ ਧਾਗੇ ਦੀ ਮੁਹਤਾਜ ਨਹੀਂ ਹੁੰਦੀ ਜਾਂ ਕਿਸੇ ਮੁੰਡੇ ਕੁੜੀ ਦੀ ਮੁਹਤਾਜ ਨਹੀਂ ਹੁੰਦੀ। ਜਿਹੜੇ ਰਿਸ਼ਤੇ ਤੁਹਾਡੇ ਨਾਲ ਔਖੇ ਸਮੇਂ ਦੇ ਵਿੱਚ ਖੜਦੇ ਨੇ, ਜਿਹੜੇ ਰਿਸ਼ਤੇ ਤੁਹਾਡੇ ਨਾਲ ਔਖੇ ਸਮੇਂ ਦੇ ਵਿੱਚ ਨਿਭਦੇ ਨੇ, ਉਹ ਤੁਹਾਡੀ ਇੱਕ ਦੂਜੇ ਦੀ ਰੱਖਿਆ ਆਪ ਹੀ ਕਰਨ ਲੱਗ ਪੈਂਦੇ ਨੇ। ਇਸ ਲਈ ਇਸ ਗੱਲ ਲਈ ਤੂੰ ਕਦੇ ਇਹ ਨਹੀਂ ਮਹਿਸੂਸ ਕਰਨਾ ਵੀ ਇਹ ਉਹਨਾਂ ਦੇ ਸਮਾਜਿਕ ਢਾਂਚਾ ਹੀ ਇਹੋ ਜਿਹਾ, ਇਸੇ ਸੋਚ ਨੂੰ ਆਪਾਂ ਬਦਲਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸੇ ਕੁੜੀ ਨੂੰ ਇਹ ਮਹਿਸੂਸ ਨਾ ਹੋਵੇ ਕਿ ਉਸ ਦਾ ਭਰਾ ਨਹੀਂ ਹੈ। ਉਹ ਆਪਣੇ ਆਪ ਦੇ ਵਿੱਚ ਇਸ ਸਮਾਜ ਦੇ ਵਿੱਚ ਇੰਨੀ ਸੁਰੱਖਿਅਤ ਹੋਵੇ, ਇਹ ਸਮਾਜ ਇਹੋ ਜਿਹਾ ਹੋਵੇ ਜਿੱਥੇ ਇਸ ਗੱਲ ਦੀ ਲੋੜ ਹੀ ਨਾ ਮਹਿਸੂਸ ਹੋਵੇ ਕਿ ਹਾਂ ਇਸ ਦੀ ਰੱਖਿਆ ਵਾਸਤੇ ਵੀ ਕੋਈ ਚਾਹੀਦਾ।
ਬਾਕੀ ਉਹਨਾਂ ਨਾਲ ਜੋ ਵਾਹ ਹੁਣ ਉਹਨਾਂ ਦੀ ਬਿਮਾਰੀ ਦੇ ਦੌਰਾਨ ਪਿਆ, ਤਾਂ ਉਹ ਜਿਵੇਂ ਪਹਿਲਾਂ ਸਾਰੇ ਗੱਲ ਕਰਕੇ ਗਏ ਆ, ਸਿਆਸੀ ਗੱਲਾਂ ਉਹਨਾਂ ਦੀਆਂ ਹੋਈਆਂ ਨੇ ਕਿ ਉਹਨਾਂ ਦੀ ਸ਼ਖਸੀਅਤ ਦੇ ਵਿੱਚ ਜਿਹੜਾ ਇੱਕ ਖੜੇ ਰਹਿਣਾ, ਅਡੋਲ ਰਹਿਣਾ, ਦ੍ਰਿੜ ਨਿਸ਼ਚੇ ਤੇ ਕਾਇਮ ਰਹਿਣਾ, ਇਹ ਬਹੁਤ ਨੇੜਿਓਂ ਦੇਖਿਆ ਮੈਂ। ਜਦੋਂ ਇਲਾਜ ਲਈ ਜਾਂਦੇ ਸੀ ਤਾਂ ਹੋਰ ਬਿਮਾਰੀ ਪੀੜਤ ਵੀ ਹੁੰਦੇ ਸੀ, ਪਰ ਮੈਂ ਕਦੇ ਉਹਨਾਂ ਨੂੰ ਇਹ ਨਹੀਂ ਕਰਦੇ ਸੀ ਦੇਖਿਆ ਵੀ ਮੈਨੂੰ ਪਤਾ ਨਹੀਂ ਕੀ ਹੋ ਗਿਆ। ਉਹਨਾਂ ਨੇ ਹਮੇਸ਼ਾ ਹੀ ਕਿਹਾ ਵੀ ਆਪਾਂ ਇਹ ਜੰਗ ਜਿੱਤ ਜਾਣੀ ਹੈ। ਜਾਂ ਜਿਹੜੇ ਨਾਲ ਦੇ ਮਰੀਜ਼ ਹੁੰਦੇ ਸੀ ਉਹਨਾਂ ਨੂੰ ਵੀ ਹੌਸਲਾ ਦਿੰਦੇ ਸੀ ਕਿ ਏਡੀ ਗੱਲ ਨਹੀਂ ਹੁੰਦੀ, ਜੇ ਮਨ ਸੁੱਟ ਲਾਂਗੇ ਤਾਂ ਬਿਮਾਰੀ ਸੁੱਟ ਲੂਗੀ, ਇਸ ਕਰਕੇ ਆਪਾਂ ਕਾਇਮ ਰਹਿਣਾ। ਮੈਂ ਇਸ ਗੱਲ ਤੇ ਮਾਣ ਮਹਿਸੂਸ ਕਰਦੀ ਹਾਂ ਕਿ ਮੈਂ ਗੁਰਦਿਆਲ ਸਿੰਘ ਪਹਾੜਪੁਰ ਦੀ ਧੀ ਹਾਂ ਤੇ ਮੈਂ ਆਪਣੇ ਮਾਤਾ ਤੇ ਵੀ ਇਹ ਮਾਣ ਮਹਿਸੂਸ ਕਰਦੀ ਹਾਂ ਕਿ ਮੈਂ ਇਹਨਾਂ ਦੋਵਾਂ ਦੀ ਧੀ ਹਾਂ। ਮੈਨੂੰ ਉਹਨਾਂ ਨੇ ਸਿਖਾਇਆ ਕਿ ਰਿਸ਼ਤਿਆਂ ਦੀ ਸਾਂਭ ਸੰਭਾਲ ਕਿਵੇਂ ਕਰਨੀ ਹੈ, ਰਿਸ਼ਤਿਆਂ ਨੂੰ ਕਿਵੇਂ ਵਿਚਰਨਾ ਹੈ। ਰਿਸ਼ਤੇ ਜਿਹੜੇ ਖੂਨ ਦੇ ਹੁੰਦੇ ਆ ਉਹੀ ਨਹੀਂ ਹੁੰਦੇ। ਤੁਸੀਂ ਜਦੋਂ ਕਿਸੇ ਸਰਗਰਮੀ 'ਚ ਪੈਂਦੇ ਹੋ, ਤੁਹਾਡਾ ਜਿਹੜਾ ਆਲਾ ਦੁਆਲਾ ਘੇਰਾ ਹੈ, ਉਹ ਰਿਸ਼ਤੇ ਕਈ ਵਾਰੀ ਖੂਨ ਦੇ ਰਿਸ਼ਤਿਆਂ ਤੋਂ ਵੀ ਵੱਧ ਜਿਹੜੇ ਨਿਭਾ ਕਰਦੇ ਨੇ। ਇਹ ਗੱਲ ਮੰਮੀ ਵੀ ਕਹਿ ਕੇ ਗਏ ਨੇ, ਠੀਕ ਹੈ, ਵੀ ਉਹਨਾਂ ਨੂੰ ਰਿਸ਼ਤੇ ਮਿਲੇ, ਇਸੇ ਕਰਕੇ ਮੈਂ ਉਹਨਾਂ ਰਿਸ਼ਤਿਆਂ ਦੇ ਵਿੱਚ ਪਲੀ ਹਾਂ। ਤੇ ਮੈਨੂੰ ਵੀ ਕਦੇ ਮਹਿਸੂਸ ਨਹੀਂ ਹੋਣ ਦਿੱਤਾ ਗਿਆ ਕਿ ਮੇਰੇ ਕੋਲੇ ਜਿਹੜੇ ਖੂਨ ਦੇ ਰਿਸ਼ਤੇ ਨੇ ਉਹ ਨਹੀਂ ਸੀ। ਮੈਨੂੰ ਇਹਨਾਂ ਰਿਸ਼ਤਿਆਂ ਨੇ ਉਹ ਬਲ ਬਖਸ਼ਿਆ, ਉਹ ਸਾਥ ਦਿੱਤਾ। ਇਹ ਸਾਰਾ ਕੁਝ ਪਾਪਾ ਦੀ ਬਦੌਲਤ ਹੋ ਸਕਿਆ, ਉਹਨਾਂ ਦੀ ਸਮਝ ਦੀ ਬਦੌਲਤ ਹੋ ਸਕਿਆ। ਜਿੰਨੀ ਸ਼ਿੱਦਤ ਨਾਲ ਉਹਨਾਂ ਨੇ ਆਪਣੀ ਜ਼ਿੰਦਗੀ ਇਸ ਲੇਖੇ ਲਾਈ ਹੈ, ਮੈਨੂੰ ਲੱਗਦਾ ਹੈ ਕਿ ਇਸ ਦੀ ਮਿਸਾਲ ਬਹੁਤ ਘੱਟ ਲੋਕ ਹੁੰਦੇ ਹੋਣਗੇ। ਜ਼ਿੰਦਗੀ ਹਰ ਕਿਸੇ ਨੂੰ ਮਿਲਦੀ ਹੈ, ਅਸੀਂ ਜਿਉਂਦੇ ਹਾਂ, ਆਪਣੇ ਲਈ ਜਿਉਂਦੇ ਹਾਂ, ਪਰ ਲੋਕਾਂ ਲਈ ਜਿਉਣ ਦੇ ਵਿੱਚ ਤੇ ਆਪਣੇ ਲਈ ਜਿਉਣ ਦੇ ਵਿੱਚ ਬਹੁਤ ਫਰਕ ਹੁੰਦਾ। ਮੈਂ ਬਸ ਇਹੀ ਕਹਿ ਸਕਦੀ ਹਾਂ ਕਿ ਮੈਂ ਸਿਰਫ ਤੇ ਸਿਰਫ ਮਾਣ ਮਹਿਸੂਸ ਕਰਦੀ ਹਾਂ ਕਿ ਮੈਂ ਗੁਰਦਿਆਲ ਸਿੰਘ ਪਹਾੜਪੁਰ ਦੀ ਧੀ ਹਾਂ। ਧੰਨਵਾਦ।
ਬਹੁਤ।